ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ds talania YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਅੱਜ ਦੀ ਜਾਣਕਾਰੀ ਤੁਹਾਡੇ ਵਾਸਤੇ ਹੈਗੀ ਹੈ ਕਿ ਕਈਆਂ ਦੇ ਪੈਰਾਂ ਦੇ ਵਿੱਚ, ਉਂਗਲਾਂ ਦੇ ਵਿੱਚ, ਹੱਥਾਂ ਦੀਆਂ ਉਂਗਲਾਂ ਤੱਕ ਵੀ ਕਈ ਵਾਰੀ ਭੌਰੀਆਂ, ਅੱਟਣ ਜਾਂ ਫਿਰ ਫੁੱਟ corn ਜਾਂ ਕੌਰਨਸ ਕਹਿੰਦੇ ਇਹਨਾਂ ਨੂੰ, ਇਹ ਪੈ ਜਾਂਦੇ ਆ। ਅਸਲ ਦੇ ਵਿੱਚ ਹੁੰਦਾ ਕੀ ਹੈ ਕਿ ਇੱਕ ਤਰ੍ਹਾਂ ਦੇ ਛੋਟੇ ਛੋਟੇ ਫੋੜੇ ਵਾਂਗ ਹੋ ਜਾਂਦਾ ਹੈ, ਬਟ ਇਹ ਬਹੁਤ ਜ਼ਿਆਦਾ ਹਾਰਡ ਹੁੰਦੇ ਆ। ਜੇਕਰ ਇਸ ਨੂੰ ਆਪਾਂ ਨੇਲ ਕੱਟਰ ਨਾਲ ਕੱਟੀਏ ਤਾਂ ਇਦਾਂ ਦੀ ਆਵਾਜ਼ ਆਉਂਦੀ ਹੈ ਜਿਵੇਂ ਕਿ ਨਹੁੰ ਕੱਟੀ ਦਾ ਹੈ। ਸੋ ਇਹ ਬਿਮਾਰੀ ਜਿਹੜੀ ਹੁੰਦੀ ਹੈ, ਇੱਕ ਤਰ੍ਹਾਂ ਦੀ ਜੜ੍ਹਾਂ ਇਹ ਸਰੀਰ ਦੇ ਵਿੱਚ ਫੈਲਣ ਲੱਗ ਜਾਂਦੀਆਂ ਹੈ। ਸ਼ੁਰੂਆਤੀ ਟਾਈਮ ਦੇ ਵਿੱਚ ਜਦੋਂ ਆਪਾਂ ਨੂੰ ਇਹ ਭੌਰੀਆਂ ਦੀ ਪ੍ਰੋਬਲਮ ਆਉਂਦੀ ਹੈ, ਅੱਟਣਾਂ ਦੀ ਸਮੱਸਿਆ ਆਉਂਦੀ ਹੈ, ਤਾਂ ਆਪਾਂ ਕਈ ਵਾਰ ਧਿਆਨ ਨਹੀਂ ਦਿੰਦੇ ਹੈਗੇ। ਆਪਾਂ ਸੋਚਦੇ ਹਾਂ ਕਿ ਚਲੋ ਇੱਕ ਸਪੌਟ ਹੋਇਆ, ਕੋਈ ਗੱਲ ਨਹੀਂ, ਇਹ ਹੌਲੀ ਹੌਲੀ ਠੀਕ ਹੋ ਜਾਏਗਾ, ਪਰ ਇਹ 1 ਤੋਂ 4, 5, 6 ਕਿਵੇਂ ਵੱਧ ਜਾਂਦੇ ਆ ਪਤਾ ਹੀ ਨਹੀਂ ਚੱਲਦਾ। ਸੋ ਜੇਕਰ ਆਪਾਂ ਸ਼ੁਰੂਆਤੀ ਟਾਈਮ ਦੇ ਵਿੱਚ ਇਸ ਨੂੰ ਦੇਖ ਲਈਏ ਤਾਂ ਇਹ ਬਿਮਾਰੀ ਅੱਗੇ ਨਾ ਵਧੇ। ਇਹ ਬਿਮਾਰੀ ਕਿਉਂ ਵੱਧਦੀ ਹੈ, ਇਸ ਦੇ ਪਿੱਛੇ ਕਈ ਸਾਰੇ ਕਾਰਨ ਹੈ। ਕਈ ਵਾਰੀ ਕੋਈ ਗੰਦੀ ਮਿੱਟੀ ਲੱਗ ਜਾਂਦੀ ਹੈ। ਕਈ ਬੰਦੇ ਇਦਾਂ ਦੇ ਹੁੰਦੇ ਜਿਹੜੇ ਨੰਗੇ ਪੈਰੀ ਨਹੀਂ ਤੁਰਦੇ। ਨੰਗੇ ਪੈਰੀ ਨਾ ਤੁਰਨ ਕਰਕੇ ਪੈਰਾਂ ਦੀ ਇੱਕ ਤਰ੍ਹਾਂ ਦੀ ਆਪਾਂ ਕਹਿ ਦਈਏ ਮਸਾਜ ਨਹੀਂ ਹੁੰਦੀ, ਜਿਸ ਤੋਂ ਬਾਅਦ ਇਹ ਸਮੱਸਿਆ ਆ ਸਕਦੀ ਹੈ। ਦੂਸਰਾ ਹੁੰਦਾ ਜੀ, ਕਈ ਵਾਰੀ ਬਾਡੀ ਦੇ ਵਿੱਚ ਕੈਲਸ਼ੀਅਮ ਲੈਵਲ ਜ਼ਿਆਦਾ ਵੱਧ ਜਾਂਦਾ ਹੈ, ਉਸ ਕਰਕੇ ਵੀ ਦੇਖਿਆ ਗਿਆ ਕਿ ਉਹਨਾਂ ਪੇਸ਼ੈਂਟ ਨੂੰ ਵੀ ਇਹ ਸਮੱਸਿਆ ਅੱਟਣਾਂ ਦੀ ਆ ਜਾਂਦੀ ਹੈ। ਬਾਕੀ ਜੇਕਰ ਆਪਾਂ ਇਸ ਦੇ ਇਲਾਜ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਦਿਨ ਦੇ ਵਿੱਚ ਇੱਕ ਟਾਈਮ ਨੰਗੇ ਪੈਰੀ ਪਾਰਕ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਜਾਂ ਕਿਸੇ ਨਾ ਕਿਸੇ ਪਹੀ ਰਸਤੇ ਤੇ ਜ਼ਰੂਰ ਤੁਰਿਆ ਕਰੋ, ਤਾਂ ਕਿ ਤੁਹਾਡੇ ਪੈਰਾਂ ਦੀ ਜਿਹੜੀ ਮਸਾਜ ਹੋ ਜਾਇਆ ਕਰੇ ਤੇ ਬਾਡੀ ਜਿਹੜੀ ਆਪਣੀ ਡਿਸਚਾਰਜ ਹੁੰਦੀ ਹੈ, ਉਸ ਦੇ ਨਾਲ ਬਹੁਤ ਸਾਰੇ ਹੋਰ ਵੀ ਫਾਇਦੇ ਹੁੰਦੇ ਆ ਜੇਕਰ ਆਪਾਂ ਨੰਗੇ ਪੈਰੀ ਤੁਰਦੇ ਹਾਂ। ਦੂਸਰਾ ਹੈਗਾ ਕਿ ਆਪਣਾ ਖਾਣ ਪੀਣ ਸਹੀ ਰੱਖੋ, ਬਾਹਰ ਦਾ ਨਾ ਖਾਓ, ਤਲਿਆ ਫਲਿਆ ਬਾਹਰ ਦਾ, ਜਿਵੇਂ ਪੀਜ਼ਾ, ਬਰਗਰ ਜਾਂ ਇੱਦਾਂ ਦੀ ਕੋਈ ਵੀ ਚੀਜ਼ ਹੈਗੀ ਬਿਲਕੁਲ ਨਾ ਲਓ। ਜੇਕਰ ਤੁਹਾਨੂੰ ਇੱਦਾਂ ਦੀ ਪ੍ਰੋਬਲਮ ਹੈਗੀ ਹੈ ਜਾਂ ਹੋਰ ਵੀ ਸਰੀਰ ਦਾ ਕੋਈ ਰੋਗ ਹੈ ਤਾਂ ਤੁਸੀਂ ਬਾਹਰ ਦਾ ਨਾ ਖਾਓ, ਉਹ ਤੁਹਾਡੇ ਤੇ ਜ਼ਿਆਦਾ ਅਸਰ ਕਰੇਗਾ। ਜੇਕਰ ਤੁਸੀਂ ਨਹੀਂ ਖਾਓਗੇ, ਤੁਹਾਨੂੰ ਮਤਲਬ ਕਿ ਤੁਹਾਡੀ ਸਿਹਤ ਵਧੀਆ ਰਹੇਗੀ। ਤੇ ਇਸ ਦੇ ਵਿੱਚ ਬਾਕੀ ਜੇਕਰ ਤੁਹਾਨੂੰ ਇਹ ਸਮੱਸਿਆ ਭੌਰੀਆਂ ਦੀ ਹੈਗੀ ਹੈ ਤਾਂ ਇਸ ਨੂੰ ਠੀਕ ਕਰਨ ਵਾਸਤੇ ਤੁਸੀਂ ਮੈਸੀ ਗੂਗਲ ਤੇ ਰਸੌਂਤ, ਇਹ ਦੋ ਚੀਜ਼ਾਂ ਲੈ ਲੈਣੀਆਂ ਹੈ। ਬਾਜ਼ਾਰ ਚੋਂ ਇਹ ਕਿਤੋਂ ਵੀ ਮਿਲ ਜਾਂਦੀ ਹੈ, ਪੰਸਾਰੀ ਤੋਂ ਮਿਲ ਜੇਗੀ ਤੁਹਾਨੂੰ। ਮੈਸੀ ਗੂਗਲ ਤੇ ਰਸੌਂਤ ਤੁਸੀਂ ਬਰਾਬਰ ਮਾਤਰਾ 'ਚ ਲੈ ਲੈਣੀ ਹੈ, ਜ਼ਿਆਦਾ ਲੈਣ ਦੀ ਜ਼ਰੂਰਤ ਨਹੀਂ ਹੈਗੀ। ਮੰਨ ਲਓ ਜੇਕਰ ਤੁਹਾਡੇ 2, 3, 4 ਵੀ ਭੌਰੀਆਂ ਹੈਗੀਆਂ ਤਾਂ ਵੀ ਤੁਹਾਨੂੰ ਇਹ 10-20 ਰੁਪਏ ਦੀ ਤੁਸੀਂ ਲੈ ਲਓਗੇ, ਬਹੁਤ ਜ਼ਿਆਦਾ ਹੈ। ਸੋ ਇਸ ਦੇ ਵਿੱਚ ਕੀ ਕਰਨਾ ਕਿ ਤੁਸੀਂ ਬਰਾਬਰ ਮਾਤਰਾ 'ਚ ਮੈਸੀ ਗੂਗਲ ਤੇ ਬਰਾਬਰ ਮਾਤਰਾ 'ਚ ਤੁਸੀਂ ਰਸੌਂਤ ਲੈਣੀ ਹੈ। ਰਸੌਂਤ ਤੇ ਮੈਸੀ ਗੂਗਲ ਨੂੰ ਤੁਸੀਂ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈਗੀ, ਮੰਨ ਲਓ ਤੁਹਾਡੇ ਇੱਕ ਭੌਰੀ ਹੈ ਜਾਂ ਦੋ ਭੌਰੀਆਂ ਹੈਗੀਆਂ, ਤਾਂ ਤੁਸੀਂ ਓਨੀ ਕੁ ਮਾਤਰਾ ਦੇ ਵਿੱਚ ਇਸ ਨੂੰ ਲੈ ਕੇ ਥੋੜ੍ਹੀ ਜਿਹੀ ਤੁਸੀਂ ਮੈਸੀ ਗੂਗਲ ਤੇ ਥੋੜ੍ਹੀ ਜਿਹੀ ਤੁਸੀਂ ਰਸੌਂਤ ਲੈ ਲੈਣੀ ਹੈ। ਇਸ ਦੇ ਵਿੱਚ ਇੱਕ ਦੋ ਡ੍ਰੌਪਸ ਤੁਸੀਂ ਪਾਣੀ ਦੇ ਪਾ ਕੇ ਜਿੱਥੇ ਵੀ ਤੁਹਾਨੂੰ ਇਹ ਸਮੱਸਿਆ ਹੈਗੀ ਆ, ਭੌਰੀਆਂ ਹੈਗੀਆਂ, ਤਾਂ ਉਸਦੇ ਤੁਸੀਂ ਮੂੰਹ ਦੇ ਉੱਤੇ ਇਸ ਨੂੰ ਲਗਾ ਲੈਣਾ ਹੈ ਤੇ ਲਗਾਤਾਰ ਤੁਸੀਂ ਇੱਕ ਹਫ਼ਤਾ, ਡੇਢ ਹਫ਼ਤਾ ਤੁਸੀਂ ਲਗਾ ਕੇ ਇਸ ਨੂੰ ਰੱਖਣਾ ਹੈ। ਮਤਲਬ ਕਿ ਰੋਜ਼ ਤੁਸੀਂ ਜਿਵੇਂ ਇੱਕ ਘੰਟਾ ਜਾਂ 2 ਘੰਟੇ ਦੁਪਹਿਰ ਨੂੰ ਜਾਂ ਸ਼ਾਮ ਨੂੰ ਤੁਸੀਂ ਸੌਣ ਵੇਲੇ ਤੁਸੀਂ ਸਾਰੀ ਰਾਤ ਵੀ ਇਸ ਨੂੰ ਲਗਾ ਕੇ ਰੱਖ ਸਕਦੇ ਹੋ। ਇਸ ਨੂੰ ਲਗਾਉਣ ਦੇ ਨਾਲ ਕਿੰਨੀਆਂ ਮਰਜ਼ੀ ਤੁਹਾਨੂੰ ਭੌਰੀਆਂ ਦੀ ਸਮੱਸਿਆ ਤੁਹਾਡੇ ਅੱਟਣ ਹੋਏ ਪਏ ਆ, ਤਾਂ ਇਹ ਤੁਹਾਡੇ ਪੂਰੀ ਤਰ੍ਹਾਂ ਠੀਕ ਹੋ ਜਾਣਗੇ ਇਸ ਦੇ ਨਾਲ। ਬਸ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਜਦੋਂ ਤੁਸੀਂ ਇਹ ਜਿਹੜਾ ਨੁਸਖਾ ਮੈਂ ਤੁਹਾਨੂੰ ਦੱਸਿਆ ਤੁਸੀਂ ਵਰਤਣਾ ਹੈ, ਤਾਂ ਉਸ ਤੋਂ ਪਹਿਲਾਂ ਤੁਸੀਂ ਆਪਣੇ ਪੈਰਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ, ਚੰਗੀ ਤਰ੍ਹਾਂ ਵਾਸ਼ ਕਰਕੇ ਇਹਨਾਂ ਨੂੰ ਸੁਕਾ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਇਹ ਮੈਸੀ ਗੂਗਲ ਤੇ ਰਸੌਂਤ ਦੋਨਾਂ ਨੂੰ ਬਹੁਤ ਥੋੜ੍ਹੀ ਮਾਤਰਾ 'ਚ ਮਿਕਸ ਕਰਕੇ ਤੁਸੀਂ ਲਗਾਉਣਾ ਹੈ। 2 ਘੰਟੇ ਜੇਕਰ ਤੁਸੀਂ ਰੋਜ਼ ਲਗਾ ਲਿਆ ਕਰੋਗੇ ਤਾਂ ਬਹੁਤ ਜ਼ਿਆਦਾ ਇਹ ਜਲਦੀ ਤੁਹਾਨੂੰ ਇਸ ਦਾ ਰਿਜ਼ਲਟ ਮਿਲ ਜਾਏਗਾ। ਬਾਕੀ ਜਿਨ੍ਹਾਂ ਦੇ ਭੌਰੀਆਂ ਦੀ ਜਿਨ੍ਹਾਂ ਨੂੰ ਵੀ ਸਮੱਸਿਆ ਹੁੰਦੀ ਹੈ, ਸ਼ੁਰੂਆਤੀ ਟਾਈਮ 'ਤੇ ਜੇਕਰ ਤੁਸੀਂ ਨਹੀਂ ਧਿਆਨ ਦਿਓਗੇ ਤਾਂ ਹੌਲੀ ਹੌਲੀ ਇਹਦੇ ਜੜ੍ਹਾਂ ਨਾ ਅੱਗੇ ਵਧਣੀਆਂ ਸ਼ੁਰੂ ਹੋ ਜਾਂਦੀਆਂ, ਜਿਸ ਤੋਂ ਬਾਅਦ ਤੁਹਾਨੂੰ ਤੁਰਨਾ ਫਿਰਨਾ ਵੀ ਔਖਾ ਹੋ ਜਾਂਦਾ ਹੈ। ਕਈ ਵੀਰ ਭਾਈਆਂ ਨੂੰ ਜੁੱਤੀ ਪਾਉਣ 'ਚ ਵੀ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ। ਅਕਸਰ ਸਾਨੂੰ ਕਿਹਾ ਜਾਂਦਾ ਕਿ ਹੁਣ ਤਾਂ ਤੁਰਨਾ ਵੀ ਔਖਾ ਹੋ ਗਿਆ, ਕਿ ਪੈਰ ਧਰਤੀ ਤੇ ਨਹੀਂ ਲੱਗਦਾ, ਕਿ ਇੰਨੀ ਤਕਲੀਫ ਹੁੰਦੀ ਹੈ। ਸੋ ਇਹ ਬਿਮਾਰੀ ਤੁਹਾਨੂੰ ਨਾ ਵਧੇ, ਤੁਸੀਂ ਸ਼ੁਰੂਆਤੀ ਟਾਈਮ ਦੇ ਵਿੱਚ ਹੀ ਇਸ ਨੂੰ ਜੇਕਰ ਦੇਖ ਲਓਗੇ ਤਾਂ ਤੁਹਾਨੂੰ ਇਹ ਸਮੱਸਿਆ ਅੱਗੇ ਨਹੀਂ ਵਧੇਗੀ। ਸੋ ਦੋਸਤੋ, ਬੜੀ ਛੋਟੀ ਜਿਹੀ ਜਾਣਕਾਰੀ ਸੀਗੀ ਤੁਹਾਡੇ ਵਾਸਤੇ। ਹੋ ਸਕਿਆ ਵੀਡੀਓ ਸ਼ੇਅਰ ਕਰ ਦਿਓ ਕਿਸੇ ਵੀਰ ਭਾਈ ਨੂੰ ਜਿਸ ਨੂੰ ਇਸ ਚੀਜ਼ ਦੀ ਜ਼ਰੂਰਤ ਹੈਗੀ ਹੈ, ਉਹ ਇਸ ਵੀਡੀਓ ਤੋਂ ਫਾਇਦਾ ਲੈ ਸਕਣ। ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਜੀ ਕਿ ਜੇਕਰ ਤੁਸੀਂ ਵੀਡੀਓ ਤੁਹਾਡੇ ਕੋਲ ਪਹੁੰਚ ਚੁੱਕੀ ਹੈ ਤਾਂ ਇਹ ਸਾਰਿਆਂ ਕੋਲ ਵੀਡੀਓ ਜਿਹੜੀ ਹੈਗੀ ਜਾ ਚੁੱਕੀ ਹੋਵੇ। ਤੁਹਾਡੇ ਸ਼ੇਅਰ ਨਾਲ ਇਹ ਦੂਜਿਆਂ ਤੱਕ ਪਹੁੰਚੇਗੀ। ਬਾਕੀ ਜੇਕਰ ਤੁਹਾਨੂੰ ਸਾਡਾ ਜਿਹੜੇ ਇਹ ਨੁਸਖੇ ਦੱਸੇ ਹੋਏ ਤੁਹਾਨੂੰ ਠੀਕ ਲੱਗਦੇ ਆ, ਵਧੀਆ ਲੱਗਦੇ ਆ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਾਨੂੰ ਫੇਸਬੁੱਕ ਤੇ ਦੇਖ ਰਹੇ ਹੋ, ਸਾਡੇ ਪੇਜ ਨੂੰ ਲਾਈਕ ਕਰ ਸਕਦੇ ਹੋ। ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ। ਸੋ ਬਹੁਤ ਛੋਟੀ ਸੀਗੀ ਜਾਣਕਾਰੀ। ਜੇਕਰ ਤੁਸੀਂ ਕਿਸੇ ਬਿਮਾਰੀ ਤੋਂ ਪੀੜਤ ਹੋ, ਤੁਸੀਂ ਨਹੀਂ ਠੀਕ ਹੋ ਰਹੇ, ਤਾਂ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ ਜੀ, ਪੁਰਾਣਾ ਬਸ ਸਟੈਂਡ, ਨੇੜੇ ਤੇਜਾ ਸਿੰਘ ਪੈਟ੍ਰੋਲ ਪੰਪ, ਜੀ.ਟੀ ਰੋਡ, ਸਰਹਿੰਦ। ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ 1 ਵਜੇ ਤੱਕ ਬੈਠਦਾ ਹਾਂ। ਤੁਸੀਂ ਪਹੁੰਚ ਸਕਦੇ ਹੋ, ਕਿਸੇ ਤਰ੍ਹਾਂ ਦੀ ਮੈਡੀਸਨ ਸਲਾਹ ਲੈ ਸਕਦੇ ਹੋ। ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।